ਆਪ ਸਭ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਹੀ ਅ, ਮੀਡੀਆ ਦੇ ਸਾਥੀਆਂ ਦਾ ਜੋ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਆ ਤੇ ਅ, ਅ, ਸਾਡੇ ਇਲਾਕੇ ਦਾ ਤੇ ਇਸ ਮਹਾਨ ਪਾਵਨ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਖਾਲਸੇ ਦੀ ਜਨਮ ਭੂਮੀ ਤੇ ਗੁਰੂ ਸਾਹਿਬ ਜੀ ਦੇ ਵੱਲੋਂ ਸ਼ੁਰੂ ਕੀਤਾ ਹੋਇਆ Hola ਮਹੱਲਾ, ਜੋ ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਪ੍ਰਮੁੱਖ ਜਿਹੜਾ ਕਹਿ ਸਕਦੇ ਹਾਂ ਇੱਕ ਇਵੈਂਟ ਹੁੰਦਾ। ਤੇ ਇਸ ਸਾਲ ਅਸੀਂ ਜਿੱਥੇ ਪੂਰੇ ਪ੍ਰਸ਼ਾਸਨ ਵੱਲੋਂ ਅ, ਜੋ ਵੀ ਤਿਆਰੀਆਂ ਉਹ ਤਾਂ ਚੱਲ ਹੀ ਰਹੀਆਂ ਨੇ, ਪਰ ਬਹੁਤ ਕੁਛ ਨਵਾਂ ਅਸੀਂ ਇਸ ਵਾਰੀ ਇਸ਼ੂ ਕੀਤਾ, ਲਾਂਚ ਕੀਤਾ, ਐਡ ਕੀਤਾ, ਤਾਂ ਕਿ ਸਾਡੀ ਜਿੰਨੀ ਵੀ ਸੰਗਤ ਪੂਰੀ ਦੇਸ਼ ਦੁਨੀਆ ਤੋਂ ਜਿਨ੍ਹਾਂ ਦੀ ਸ਼ਰਧਾ ਹੈ, ਹੋਲੇ ਮਹੱਲਾ ਇੱਕ ਇੱਦਾਂ ਦਾ ਤਿਉਹਾਰ ਹੈ ਕਿ ਦੁਨੀਆ 'ਚ ਕਿਤੇ ਵੀ ਖਾਲਸਾ ਬੈਠਾ, ਦੁਨੀਆ 'ਚ ਜਿੱਥੇ ਵੀ ਸਿੱਖ ਬੈਠੇ ਹੈ, ਦੁਨੀਆ 'ਚ ਜਿੱਥੇ ਵੀ ਪੰਜਾਬੀ ਬੈਠੇ ਹੈ ਅਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਬੈਠੇ ਆ, ਅਤੇ ਬਹੁਤ ਸਾਰੇ ਫੋਰਨਰਸ ਵੀ ਆਉਂਦੇ ਆ ਕਿ ਮਤਲਬ ਇੱਕ ਆਪਣੇ ਆਪ 'ਚ ਇੰਨਾ ਵੱਡਾ ਇਕੱਠ ਹੁੰਦਾ, ਲੱਖਾਂ ਦੀ ਤਾਦਾਦ 'ਚ ਇੱਥੇ ਸੰਗਤ ਆਉਂਦੀ ਹੈ ਅਤੇ ਜੋ ਖਾਲਸਾਈ ਰੰਗ ਦੇਖਣ ਨੂੰ ਮਿਲਦਾ, ਜੋ ਇੱਥੇ ਸਿੱਖ ਮਾਰਸ਼ਲ ਆਰਟਸ, ਜੋ ਅ, ਸਾਡੀ ਖੇਡਾਂ ਨੇ, ਵਿਰਾਸਤੀ ਖੇਡਾਂ ਦੇਖਣ ਨੂੰ ਮਿਲਦੀਆਂ ਅਤੇ ਆਪਣੇ ਆਪ 'ਚ। ਅਤੇ ਇਸ ਲਈ ਅਸੀਂ ਇਸ ਵਾਰੀ ਜੋ ਸਾਡੀ ਸਾਰੇ ਹੀ ਜ਼ਿਲ੍ਹਾ ਪ੍ਰਸ਼ਾਸਨ ਦੀ ਮੈਂ ਖਾਸ ਕਰਕੇ ਤਾਰੀਫ ਕਰਦਾ, ਸਾਡੇ ਪੂਰੀ ਟੀਮ ਦੀ, ਡੀ ਸੀ ਸਾਹਿਬ ਦਾ, ਐਸ ਡੀ ਐਮ ਸਾਹਿਬ ਦਾ, ਏ ਡੀ ਸੀ ਸਾਹਿਬ ਦਾ ਅਤੇ ਹਰ ਇੱਕ ਵਿਭਾਗ ਦਾ, ਜੋ ਪਿਛਲੇ ਕਈ ਦਿਨਾਂ ਤੋਂ ਦਿਨ ਰਾਤ ਮਿਹਨਤ ਕਰ ਰਿਹਾ ਤਾਂ ਕਿ ਇਸ ਵਾਰੀ ਜਿਹੜਾ ਆਯੋਜਨ ਹੈ ਹੋਰ ਵਧੀਆ ਹੋ ਸਕੇ ਅਤੇ ਜਿੰਨੀ ਵੀ ਸੰਗਤ ਉਹ ਇੱਥੇ ਆ ਕੇ ਨਤਮਸਤਕ ਹੁੰਦੀ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਵੀ ਜਿਹੜੀ ਤਕਲੀਫ ਨਾ ਆਵੇ। ਸਭ ਤੋਂ ਪਹਿਲਾਂ ਤਾਂ ਜੋ ਹਰ ਸਾਲ ਦਿੱਕਤ ਆਉਂਦੀ ਹੈ, ਉਹ ਆਉਂਦੀ ਹੈ ਟਰੈਫਿਕ ਦੀ ਅਤੇ ਪਾਰਕਿੰਗ ਦੀ। ਇਸ ਵਾਰੀ ਬਹੁਤ ਸਾਰੀਆਂ ਨਵੀਆਂ ਪਾਰਕਿੰਗਾਂ ਐਡ ਔਨ ਕੀਤੀਆਂ ਗਈਆਂ ਨੇ। ਚਰਨ ਗੰਗਾ ਜਿਹੜੀ ਖੱਡ ਹੈ, ਇਸ ਨੂੰ ਮੁਕੰਮਲ ਤੌਰ 'ਤੇ ਸਾਫ਼ ਕਰਵਾ ਕੇ, ਤਾਂ ਕਿ ਜਿੰਨੀਆਂ ਟਰਾਲੀਆਂ ਲੰਗਰ ਵਾਲੀਆਂ ਆਉਂਦੀਆਂ, ਉਹਨਾਂ ਨੂੰ ਸਪੈਸ਼ਲ ਡੈਜ਼ੀਗਨੇਟਿਡ ਪਾਰਕਿੰਗ ਹੋਣਗੀਆਂ। P S P C L guest house, Markfed ਦਾ ਜਿਹੜਾ ਜਿੱਥੇ ਹੈ, ਉੱਥੇ ਜਿਹੜੀਆਂ ਪਾਰਕਿੰਗਸ ਬਣਾਈਆਂ ਗਈਆਂ ਤਾਂ ਕਿ ਜਿੰਨੀ ਪੁਲਿਸ ਫੋਰਸ, ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਕੋਲ, ਕਈ ਹਜ਼ਾਰਾਂ ਗੱਡੀ 'ਚ ਤਾਂ ਅ, ਗੱਡੀਆਂ ਪ੍ਰਸ਼ਾਸਨ ਦੀਆਂ ਆਉਂਦੀਆਂ, ਉਹ ਇੱਥੇ ਲੱਗ ਸਕਣ, ਤਾਂ ਕਿ ਹੋਰ ਜਿਹੜੀਆਂ ਸਾਈਡ ਵਾਲੀ ਪਾਰਕਿੰਗਸ ਹੈ, ਉੱਥੇ ਸੰਗਤ ਨੂੰ ਜਗ੍ਹਾ ਮਿਲ ਸਕੇ। ਇਸ ਤੋਂ ਇਲਾਵਾ ਪਹਿਲੀ ਵਾਰੀ ਹੈ ਕਿ ਸੌ ਈ ਰਿਕਸ਼ਾਸ ਸਾਡੇ ਬਜ਼ੁਰਗਾਂ ਦੀ ਲੋ- ਲੋਕਲ ਸੰਗਤ ਲਈ, ਤਾਂ ਕਿ ਜਿੱਥੇ ਮੇਲਾ ਪੁਆਇੰਟ ਤੋਂ ਕਿਤੇ ਜਾਣਾ, ਕੋਈ ਤਖਤ ਸਾਹਿਬ ਤੋਂ ਵਿਰਾਸਤ ਖਾਲਸਾ ਜਾਣਾ ਚਾਹੁੰਦਾ ਹੈ, ਕੋਈ ਵਿਰਾਸਤ ਖਾਲਸਾ ਤੋਂ ਪਾਰਕਿੰਗ ਤੱਕ ਜਾਣਾ ਚਾਹੁੰਦਾ ਹੈ, ਵੱਡੀ ਬੱਸਾਂ ਤਾਂ ਹੈ ਹੀ ਹੈ, ਪਰ ਈ ਰਿਕਸ਼ਾਜ਼ ਇੰਟਰੋਡਿਊਸ ਕੀਤੇ ਗਏ ਨੇ, ਸੌ ਈ ਰਿਕਸ਼ਾਜ਼। ਅਤੇ ਇਸ ਤੋਂ ਇਲਾਵਾ ਹਰ ਪਾਰਕਿੰਗ 'ਤੇ ਪੱਚੀ ਪੱਚੀ ਬੱਸਾਂ, ਤਾਂ ਕੁੱਲ ਪਝੱਤਰ ਜਿਹੜੀਆਂ ਬੱਸਾਂ ਨੇ, ਮਿਨੀ ਬੱਸਿਸ, ਜੋ ਪੂਰੇ ਅ, ਹਰ ਵੇਲੇ ਜੋ ਬਾਰ-ਬਾਰ ਪਾਰਕਿੰਗ ਤੋਂ ਜਿੱਥੇ ਜਿੱਥੇ ਸੰਗਤ ਜਾਣਾ ਚਾਹੁੰਦੀ ਉਹ, ਅਤੇ ਹਰ ਪਾਰਕਿੰਗ ਨੂੰ ਇੱਕ ਜਿਹੜਾ ਰੰਗ ਕਲਰ ਕੋਡਿੰਗ ਦਿੱਤੀ ਗਈ ਹੈ, ਤਾਂ ਕਿ ਕੋਈ ਬਜ਼ੁਰਗ, ਕੋਈ ਬੱਚਾ ਅਗਰ ਉਹ ਯਾਦ ਨਾ ਰੱਖ ਸਕੇ, ਉਹਨੂੰ ਇਹ ਪਤਾ ਹੋਵੇ ਜੇ ਮੈਂ ਇਸ ਪਾਰਕਿੰਗ ਤੋਂ ਆਇਆ ਤਾਂ ਮੈਨੂੰ ਲਾਲ ਰੰਗ ਦੀ ਬੱਸ 'ਚ ਬਹਿਣਾ, ਜੇ ਮੈਂ ਇਸ ਪਾਰਕਿੰਗ ਤੋਂ ਆਇਆ ਤਾਂ ਮੈਨੂੰ ਹਰੇ ਰੰਗ ਦੀ। ਉਹੀ ਬੋਰਡ ਉੱਥੇ ਪਾਰਕਿੰਗ 'ਤੇ ਲੱਗੇ ਹੋਣਗੇ, ਉਹੀ ਰੰਗ ਦੇ ਸਟਿੱਕਰ ਉਸ ਈ ਰਿਕਸ਼ਾ ਦੇ ਉੱਤੇ ਅਤੇ ਬੱਸਾਂ ਦੇ ਉੱਤੇ ਹੋਣਗੇ, ਤਾਂ ਕਿ ਕਿਸੇ ਨੂੰ ਵੀ ਜਿਹੜੀ ਹੈ ਤਕਲੀਫ ਨਾ ਆਵੇ।
ਇਸ ਤੋਂ ਇਲਾਵਾ ਸੰਗਤ ਦੀ ਸਹੂਲਤ ਦੇ ਲਈ ਛੇ ਐਲ ਈ ਡੀ ਸਕਰੀਨਾਂ ਲਾਈਆਂ ਜਾ ਰਹੀਆਂ ਨੇ। ਤਿੰਨ ਆਲਰੇਡੀ ਆਪਣੇ ਕੋਲ ਹੈਗੀਆਂ ਸਟੇਸ਼ਨ ਨੇ, ਤਿੰਨ ਅਸੀਂ ਨਵੀਆਂ ਲਾ ਰਹੇ ਹਾਂ, ਜਿਹਦੇ 'ਤੇ ਹਰ ਵੇਲੇ ਇਨਫੋਰਮੇਸ਼ਨ, ਜਾਣਕਾਰੀ, ਜ਼ਰੂਰੀ ਨੰਬਰ ਜਿਹੜੇ ਆ ਉਹ ਡਿਸਪਲੇ ਹੋਣਗੇ। ਇਸ ਤੋਂ ਇਲਾਵਾ ਜਿਹੜਾ ਹੈ ਇਸ ਵਾਰੀ ਇੱਕ ਕਰਾਫਟਸ ਮੇਲਾ, ਜਿੰਨੇ ਪੰਜਾਬ ਦੇ ਸੈਲਫ ਹੈਲਪ ਗਰੁੱਪਸ ਨੇ, ਉਹ ਅਸੀਂ ਜਿਹੜਾ ਹੈ ਕਰਾਫਟਸ ਮੇਲਾ ਔਰਗਨਾਈਜ਼ ਕਰ ਰਹੇ ਹਾਂ, ਜੋ ਕਿ ਖਾਲਸਾ ਕਾਲਜ ਦੇ ਵਿੱਚ ਹੋਊਗਾ, ਜਿੱਥੇ ਜਿੰਨਾ ਪੰਜਾਬ ਦਾ ਲੋਕਲ ਹੁਨਰ ਹੈ ਉਹ ਆ ਕੇ ਆਪਣਾ ਜਿਹੜਾ ਹੈ ਉਹਨਾਂ ਦੇ ਕੰਮਾਂ ਨੂੰ ਵੀ ਪ੍ਰੋਤਸਾਹਨ ਮਿਲੂਗਾ ਅਤੇ ਜਿੰਨੀ ਸੰਗਤ ਆ ਰਹੀ ਹੈ ਉਹ ਵੀ ਦੇਖ ਸਕੇ, ਲੋਕਲ ਪ੍ਰੋਡਕਟਸ ਜਿਹੜੇ ਪੰਜਾਬ ਦੇ ਆ ਉਹ ਸਾਡੇ ਪੂਰੇ ਦੇਸ਼ ਅਤੇ ਦੁਨੀਆ ਤੱਕ ਜਾ ਸਕਣ। ਇਸ ਤੋਂ ਇਲਾਵਾ hot air balloon hot air balloon ਜਿਹੜਾ ਹੈ ਵਿਰਾਸਤ ਖਾਲਸਾ ਦੇ ਵਿੱਚ ਮਿਲੂਗਾ ਅਤੇ ਪਲੱਸ ਵਿਰਾਸਤ ਖਾਲਸਾ ਦਾ ਜਿਹੜਾ ਵਾਟਰ ਬਾਡੀ ਜਾਂ ਲੇਕ ਹੈ, ਉਹਦੇ ਵਿੱਚ ਬੋਟਿੰਗ ਦੀ ਸੁਵਿਧਾ ਵੀ ਕਰ ਰਹੇ ਹਾਂ। ਅਤੇ ਇਸ ਦੇ ਨਾਲ ਹੀ ਵਿਰਾਸਤ ਖਾਲਸੇ ਦੇ ਜਿਹੜਾ ਸਮਾਂ ਹੈ ਉਹ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਕਰ ਦਿੱਤਾ ਗਿਆ। ਪੂਰੇ ਸ਼ਹਿਰ ਦੀ ਸਾਫ਼ ਸਫਾਈ, ਅਨੰਦਪੁਰ ਸਾਹਿਬ ਨੂੰ ਆਉਣ ਵਾਲੀ ਹਰ ਇੱਕ ਸੜਕ ਦੀ ਰਿਪੇਅਰ, ਮੁਰੰਮਤ, ਜੇ ਕਿਤੇ ਕੋਈ ਵੀ ਦਿੱਕਤ ਹੈ ਉਸ ਦਾ ਪੈਚ ਵਰਕ, ਅਨੰਦਪੁਰ ਸਾਹਿਬ ਨੂੰ ਆਉਣ ਵਾਲੀ ਹਰ ਇੱਕ ਸਟਰੀਟ ਲਾਈਟ, ਇਕੱਲੀ ਇਕੱਲੀ ਸਟਰੀਟ ਲਾਈਟ ਖੁਦ ਚੈੱਕ ਕਰ ਰਹੇ ਹਾਂ, ਇੱਕ ਇੱਕ ਸਟਰੀਟ ਲਾਈਟ ਜਲਦੀ ਹੋਊਗੀ। ਪੂਰੇ ਅਨੰਦਪੁਰ ਸਾਹਿਬ ਦੇ ਜਿੰਨੇ ਪੋਲਸ ਹੈ ਇਹਨਾਂ ਦੇ ਉੱਤੇ ਖੂਬਸੂਰਤ ਲਾਈਟਨਿੰਗ, ਇੱਦਾਂ ਹੀ ਸ਼੍ਰੀ ਕੀਰਤਪੁਰ ਸਾਹਿਬ ਦੇ ਵਿੱਚ ਖੂਬਸੂਰਤ ਲਾਈਟਨਿੰਗ, ਪਲੱਸ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਸਰਕਾਰ ਵੱਲੋਂ ਸੁੰਦਰ ਜਿਹੜੀ ਲਾਈਟਨਿੰਗ ਹੈ ਉਹ ਪੂਰੇ, ਚਾਹੇ ਉਹ ਬੱਸ ਸਟੈਂਡ 'ਤੇ ਲੱਗ ਚੁੱਕੀ ਹੈ, ਪੂਰੇ ਸ਼ਹਿਰ ਨੂੰ ਅਸੀਂ ਕਵਰ ਕਰਾਂਗੇ ਤਾਂ ਕਿ ਪੂਰਾ ਇੱਕ ਜਿਹੜਾ ਹੈ ਇਹ ਰੌਸ਼ਨਮਈ ਨਜ਼ਾਰਾ ਦੇਖਣ ਨੂੰ ਮਿਲੂਗਾ ਰਾਤ ਨੂੰ ਇਸ ਵਾਰੀ ਹੋਲੇ ਮਹੱਲੇ ਦੇ ਵਿੱਚ। ਪਲੱਸ ਸੰਗਤ ਦੀ ਸਹੂਲਤ ਦੇ ਲਈ ਕਈ ਵੇਲੇ ਲੱਖਾਂ ਦੀ ਤਾਦਾਦ 'ਚ ਆਉਂਦੇ ਆ ਤਾਂ ਮੋਬਾਈਲਸ ਜਿਹੜੇ ਵਰਕ ਕਰਨਾ ਉਹ ਬੰਦ ਕਰ ਜਾਂਦੇ ਨੇ, ਉਸ ਦੇ ਲਈ ਚੌਦਾਂ ਜਿਹੜੇ ਹੈ ਇੱਥੇ ਵਾਈਫਾਈ ਸਪੋਟਸ ਅਤੇ ਪੰਜ ਜਿਹੜੇ ਹੈ ਮੋਬਾਈਲ ਟਾਵਰਸ ਉਹ ਇੰਟਰੋਡਿਊਸ ਕੀਤੇ ਜਾਣਗੇ, ਤਾਂ ਕਿ ਜਿਹੜੀ ਕਨੈਕਟੀਵਿਟੀ ਹੈ ਉਹ ਜਿਹੜੀ ਉਹ ਸੰਗਤ ਦੀ ਟੁੱਟੇ ਨਾ, ਉਹਨਾਂ ਨੂੰ ਪੂਰਾ ਰੇਂਜ ਮਿਲੇ, ਇੰਟਰਨੈਟ ਦੀ ਸੁਵਿਧਾ ਮਿਲੇ। ਇਸ ਤੋਂ ਇਲਾਵਾ ਅੱਠ ਅਤੇ ਨੌ ਤਰੀਕ ਨੂੰ ਹਰ ਇੱਕ ਪਿੰਡ ਦੀ ਜਿਹੜੀ ਮਨਰੇਗਾ ਹੈ, ਉਹ ਜਿੰਨੇ ਵੀ ਅਪਰੋਚ ਰੂਟਸ ਨੇ ਸ਼੍ਰੀ ਅਨੰਦਪੁਰ ਸਾਹਿਬ, ਚਾਹੇ ਕਲਸੇੜੇ ਤੋਂ ਲੈ ਕੇ ਸਰਸਾ ਨੰਗਲ ਤੱਕ ਹੋਵੇ ਜਾਂ ਫਿਰ ਇੱਧਰੋਂ ਗੜਾ ਘਨਾਰੂ ਤੋਂ ਲੈ ਕੇ ਸਾਡਾ ਰਾਮਪੁਰ ਤੱਕ ਹੋਵੇ, ਲਮਲੈੜੀ ਤੱਕ ਹੋਵੇ, ਪਲੱਸ ਜਿੰਨੀਆਂ ਵੀ ਆਸ-ਪਾਸ ਦੀ ਸੜਕਾਂ ਨੇ ਉਹਨਾਂ ਦੀ ਸਾਫ਼ ਸਫਾਈ, ਤਾਂ ਕਿ ਪੂਰਾ ਜਿਹੜਾ ਸਾਡਾ ਸ਼ਹਿਰ ਹੈ, ਸਾਡਾ ਏਰੀਆ ਉਹ ਸਾਫ਼ ਸਫਾਈ ਲੱਗੇ। ਸਾਰੇ ਦਰੱਖਤਾਂ ਦੀ ਜਿੱਥੇ ਜੋ ਜਿਨ੍ਹਾਂ ਦੀ ਪ੍ਰੂਨਿੰਗ ਹੋਣ ਵਾਲੀ ਹੈ, ਕਟਿੰਗ ਹੋਣ ਵਾਲੀ ਹੈ, ਉਹ ਕਟਿੰਗ ਕੀਤੀ ਜਾਊਗੀ ਅਗਲੇ ਇੱਕ ਦੋ ਦਿਨਾਂ ਦੇ ਵਿੱਚ। ਪਲੱਸ ਦਰੱਖਤਾਂ ਦੇ ਉੱਤੇ ਵਾਈਟ ਵਾਸ਼, ਜਿੱਥੇ ਜਿੱਥੇ ਉਹਨਾਂ ਦੇ ਉੱਤੇ ਸਫੈਦੀ, ਤਾਂ ਕਿ ਸੋਹਣੇ ਲੱਗਣ ਬੂਟੇ। ਪਲੱਸ ਜਿਹੜਾ ਸਾਡਾ ਡਿਵਾਈਡਰ ਹੈ ਉਸ ਦੇ ਉੱਤੇ ਤੁਸੀਂ ਦੇਖਿਆ ਹੋਊਗਾ ਕਿ ਉਹਦੇ 'ਚ ਕੋਈ ਵੀ ਪਲਾਂਟੇਸ਼ਨ ਨਹੀਂ, ਤਾਂ ਬਹੁਤ ਸੋਹਣੇ ਪੌਦੇ, ਬਹੁਤ ਸਾਰੇ ਬੂਟੇ, ਜਿਹਦੇ ਨਾਲ ਅਨੰਦਪੁਰ ਸਾਹਿਬ ਦੀ ਸੁੰਦਰਤਾ ਹੋਰ ਵਧੇ। ਸਾਡੇ ਗੇਟ ਅਸੀਂ ਹਰ ਸਾਲ ਜਿਹੜੇ ਆ ਉਹਨਾਂ ਨੂੰ ਕਰਾਉਂਦੇ ਹੁੰਦੇ, ਬਹੁਤ ਖੂਬਸੂਰਤ ਲਾਈਟਨਿੰਗ ਲੱਗੀ ਹੈ, ਉਹ ਗੇਟਸ ਦੇ ਉੱਤੇ ਜਿਹੜੀ ਲਾਈਟਨਿੰਗ ਚੱਲੂਗੀ। ਪੰਜ ਪਿਆਰਾ ਪਾਰਕ ਦੇ ਵਿੱਚ ਜਿਹੜਾ ਹੈ ਫਾਊਂਟੇਨ 'ਤੇ ਸੁੰਦਰ ਲਾਈਟਨਿੰਗ ਇਹ ਚੱਲੂਗੀ। ਇਸ ਤੋਂ ਇਲਾਵਾ ਲਾਅ ਐਂਡ ਆਰਡਰ ਨੂੰ ਲੈ ਕੇ ਲਗਭਗ ਚਾਰ ਹਜ਼ਾਰ ਪੁਲਿਸ ਕਰਮੀ ਅਤੇ ਕਈ ਜਿਹੜੇ ਸਾਡੇ ਸੀਨੀਅਰ ਆਫੀਸਰਸ ਨੇ ਉਹ ਖੁਦ ਇੱਥੇ ਰਾਊਂਡ ਦਾ ਕਲੋਕ ਤੈਨਾਤ ਹੋਣਗੇ। ਡਿਪਟੀ ਕਮਿਸ਼ਨਰ ਸਾਹਿਬਾਨ, ਸਾਡੀ ਪੂਰੀ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਹੋਣਗੇ।
ਜਿੰਨੇ ਵਾਸ਼ਰੂਮਸ ਹੈ, ਤਾਂ ਕਿ ਸੰਗਤ ਦੀ ਸਹੂਲਤ ਲਈ ਐਨ ਸਾਫ਼ ਸੁਥਰੇ ਬਾਥਰੂਮ ਚੌਵੀ ਘੰਟੇ ਅਵੇਲੇਬਲ ਹੋਣ। ਬਹੁਤ ਸਾਰੇ ਮੋਬਾਈਲ ਬਾਥਰੂਮਸ ਜਿਹੜੇ ਆ ਉਹ ਜਿਹੜੇ ਆ ਉਹ ਇੰਟਰੋਡਿਊਸ ਕੀਤੇ ਗਏ ਨੇ। ਚੌਵੀ ਘੰਟੇ ਪਾਣੀ ਦੀ ਸਪਲਾਈ ਸਾਰੇ ਲੰਗਰ, ਕਿਉਂਕਿ ਲਗਭਗ ਦੋ ਸੌ ਦੇ ਆਸ-ਪਾਸ ਲੰਗਰ ਲੱਗਦੇ ਆ, ਹਰ ਇੱਕ ਲੰਗਰ ਦੇ ਸਹੂਲਤ ਦੇ ਲਈ ਟਵੰਟੀ ਫੋਰ ਆਵਰਸ, ਚੌਵੀ ਘੰਟੇ ਜਿਹੜੀ ਸਾਫ਼ ਪਾਣੀ ਦੀ ਸਪਲਾਈ ਇਹ ਕੀਤੀ ਗਈ ਹੈ। ਇਸ ਤੋਂ ਇਲਾਵਾ ਹੋਰ ਵੀ ਪ੍ਰਸ਼ਾਸਨ ਜਿੱਥੇ ਜਿੱਥੇ ਵੀ ਜੋ ਵੀ ਲੱਗਦਾ ਉਸ ਦੇ ਉੱਤੇ ਲਗਾਤਾਰ ਦਿਨ ਰਾਤ ਮਿਹਨਤ ਕਰ ਰਿਹਾ। ਪੂਰੀ ਟੀਮ, ਪੂਰੇ ਜ਼ਿਲ੍ਹਾ ਰੋਪੜ ਦੀ ਟੀਮ, ਚਾਹੇ ਉਹ ਨੰਗਲ ਦੇ ਸਾਰੇ ਸਾਡੇ ਅਧਿਕਾਰੀ ਹੋਣ, ਚਾਹੇ ਮੋਰਿੰਡਾ ਚਮਕੌਰ ਸਾਹਿਬ ਦੇ ਹੋਣ, ਮਿਲ ਕੇ ਟੂਰਿਜ਼ਮ ਦੇ ਵਿੱਚ ਜਿਹੜਾ ਸਾਡਾ ਨੇਚਰ ਪਾਰਕ ਤਿਆਰ ਹੋਇਆ, ਸਾਰੀ ਰੋਡਸ ਰੋਡਾਂ ਨੂੰ ਦੋਨੋਂ ਪਾਸੇ ਨੂੰ ਦੋ ਹਿੱਸਿਆਂ 'ਚ ਡਿਵਾਈਡ ਕੀਤਾ ਜਾਊਗਾ। ਇੱਕ ਜਿਹਦੇ ਵਿੱਚ ਸੰਗਤ ਚੱਲੂਗੀ, ਸੈਕਿੰਡ ਜਿਹਦੇ ਵਿੱਚ ਫ੍ਰੀ ਮੂਵਮੈਂਟ ਆਫ ਵਹੀਕਲਸ ਹੋਵੇ ਤਾਂ ਕਿ ਆਵਾਜਾਈ ਚੱਲਦੀ ਰਹੇ। ਜਿਹੜੀ ਤੁਸੀਂ ਦੱਸਿਆ ਉੱਥੇ ਵੀ ਪ੍ਰੋਪਰ ਬੈਰੀਕੇਡਿੰਗ ਹੋਵੇ ਤਾਂ ਕਿ ਕੋਈ ਹਾਦਸਾ ਨਾ ਹੋਵੇ। ਪਲੱਸ ਇਸ ਵਾਰੀ ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਹੈ ਅਤੇ ਆਪ ਜੀ ਦੇ ਰਾਹੀਂ ਵੀ ਇਹ ਜਿਹੜੀ ਆ ਅਸੀਂ ਅਪੀਲ ਕਰਾਂਗੇ ਕਿ ਅਸੀਂ ਇਸ ਵਾਰੀ ਹੁਣ ਸਾਡੇ ਕੋਲ ਚਰਨ ਗੰਗਾ ਖੱਡ ਦੀ ਪਾਰਕਿੰਗ ਹੈ, ਤਾਂ ਜਿਹੜੀ ਟਰਾਲੀਆਂ ਆਉਂਦੀਆਂ ਜਿਹਦੇ ਨਾਲ ਇੱਕ ਵਾਰੀ ਪੂਰਾ ਸ਼ਹਿਰ ਜਦੋਂ ਫੁੱਟਪਾਥਾਂ 'ਤੇ ਲੱਗ ਜਾਂਦੀ ਹੈ ਜਾਂ ਮੇਨ ਸੜਕਾਂ 'ਤੇ ਲੱਗ ਜਾਂਦੀਆਂ ਨੇ, ਉਹਦੇ ਨਾਲ ਜਿਹੜੀ ਸੜਕ ਦੇ ਵਿੱਚ ਹੈ ਉਹ ਜਾਮ ਲੱਗਦੇ ਆ। ਇਸ ਵਾਰੀ ਅਸੀਂ ਚਰਨ ਗੰਗਾ ਖੱਡ ਜੋ ਬਿਲਕੁਲ ਵਾਕਿੰਗ ਡਿਸਟੈਂਸ 'ਤੇ, ਯਾਨੀ ਪੈਦਲ ਕੋਈ ਵੀ ਆ ਸਕਦਾ, ਅਗਰ ਉਹਦੇ 'ਚ ਰਸਦ ਵੀ ਕਿਤੇ ਲੈ ਕੇ ਜਾਣੀ ਪੈਦਲ ਜਾ ਸਕਦੀ ਹੈ, ਤਾਂ ਉੱਥੇ ਅਸੀਂ ਉਹ ਆਈਡੈਂਟੀਫਾਈ ਕੀਤੀ ਹੈ ਤਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਟਰਾਲੀਆਂ ਨਾ ਲੱਗਣ। ਜੇ ਉਹ ਨਹੀਂ ਲੱਗਣਗੀਆਂ ਤਾਂ ਟਰੈਫਿਕ ਮੂਵਮੈਂਟ ਜਿਹੜੀ ਉਹ ਬਹੁਤ ਬੈਟਰ ਹੋ ਜੂਗੀ, ਤਾਂ ਕਿ ਸੰਗਤ ਜਿਹੜੀ ਹੈ ਇੱਥੇ ਪੂਰਾ ਆਨੰਦ ਮਾਣ ਸਕੇ। ਵੱਖ ਵੱਖ ਜਿਹੜੇ ਗੁਰੂ ਧਾਮ ਨੇ, ਵੱਖ ਵੱਖ ਜਿਹੜੇ ਸਥਾਨ ਨੇ, ਸਾਡਾ ਜਿਹੜਾ ਮਿਊਜ਼ੀਅਮ ਹੈ ਟੂਰਿਜ਼ਮ ਮਹਿਕਮੇ ਦਾ ਉੱਥੇ, ਅਤੇ ਹੋਰ ਵੀ ਜਿੰਨੇ ਵੀ ਆਸ-ਪਾਸ ਕਰਾਫਟਸ ਮੇਲਾ ਹੈ ਜਾਂ ਜਿੱਥੇ ਵੀ ਉਹ ਜਾਣਾ ਚਾਹਣ ਉਹ ਜਾ ਸਕਣ, ਉਸ ਦੇ ਲਈ ਅਸੀਂ ਕੀਤੀ ਹੈ। ਮੈਂ ਤੁਹਾਨੂੰ ਦੱਸ ਦਿੰਦਾ ਜੀ, ਇਲੀਗਲ ਮਾਈਨਿੰਗ ਨੂੰ ਕਰਬ ਕਰਨ ਦੇ ਲਈ ਪਿਛਲੇ ਦਿਨੀ ਮੈਂ ਆਪ ਜੀ ਨੂੰ ਅੱਜ ਜਿਹੜਾ ਹੈ ਉਸਦਾ ਡਿਟੇਲਡ ਜਿਹੜੀ ਹੈ ਉਹ ਵੀ ਭਿਜਵਾ ਦੂੰਗਾ। ਉਹਦੇ ਵਿੱਚ ਅਸੀਂ ਕੁਛ ਜਿਹੜੇ ਕਦਮ ਚੱਕੇ ਨੇ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਸੁਧਾਰ ਹੋ ਸਕਦਾ। ਵੈਸੇ ਵੀ ਜਦੋਂ ਦੀ ਇਹ ਕਾਰਵਾਈ ਹੋਈ ਹੈ ਪਿਛਲੇ ਕੁਛ ਦਿਨਾਂ ਤੋਂ, ਮੈਂ ਆਪ ਹੀ ਫੋਨ, ਤੁਹਾਨੂੰ ਵੀ ਪਤਾ ਹੋਊਗਾ ਕਿ almost zero illegal mining report ਹੋਈ ਹੈ। ਉਸ ਦੇ ਵਿੱਚ ਸਭ ਤੋਂ ਵੱਡਾ ਤਾਂ ਕਿ ਜਿਹੜੇ ਕ੍ਰਸ਼ਰ ਬੰਦ ਨੇ, ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ, ਉਹ ਕੀ ਕਰਦੇ ਸੀ, ਉਹਨੇ ਜਨਰੇਟਰ ਰੱਖੇ ਹੋਏ ਸੀ। ਤਾਂ ਜਿਹੜਾ ਕ੍ਰਸ਼ਰ ਬੰਦ ਹੈ ਉੱਥੇ ਜਨਰੇਟਰ ਦਾ ਕੋਈ ਕੰਮ ਨਹੀਂ, ਤਾਂ ਉੱਥੋਂ ਉਹਨਾਂ ਨੇ ਕਿਹਾ ਵੀ ਜਨਰੇਟਰ ਆਪਣੇ ਚੱਕ ਲਓ, ਨਹੀਂ ਚੱਕੋਗੇ ਤਾਂ ਸਰਕਾਰ ਸੀਲ ਕਰੂਗੀ। ਸੈਕਿੰਡ, ਜਿਹੜੇ ਕ੍ਰਸ਼ਰ ਆਪਰੇਟਿਵ ਨੇ, ਜਿਨ੍ਹਾਂ ਕੋਲ ਲਾਇਸੈਂਸ ਹੈ, ਅਤੇ ਮੈਂ ਇੱਕ ਹੋਰ ਵੀ ਗੱਲ ਮੈਂ ਪਿੱਛੇ ਜੇ ਦੇਖ ਰਿਹਾ ਸੀ, ਬਿਆਨ ਪੜ੍ਹ ਰਿਹਾ ਸੀ। ਦੇਖੋ, ਸਾਡਾ ਮਕਸਦ ਇਹ ਹੈ ਕਿ ਅਗਰ ਕੋਈ ਇਮਾਨਦਾਰੀ ਨਾਲ ਕੰਮ ਕਰ ਰਿਹਾ, ਉਹ ਇੰਡਸਟਰੀ ਹੈ, ਤਾਂ ਹਰਜੋਤ ਬੈਂਸ ਉਹਦੇ ਨਾਲ ਖੜ੍ਹਾ, ਪਰ ਅਸੀਂ ਆਪਣੇ ਕੁਦਰਤੀ ਸਰੋਤਾਂ ਦੀ ਚੋਰੀ ਨਹੀਂ ਹੋਣ ਦੇਵਾਂਗੇ ਇੰਡਸਟਰੀ ਦੇ ਨਾਮ 'ਤੇ। ਅਸੀਂ ਆਪਣੇ ਇਸ ਮਹਾਨ ਧਰਤੀ ਦੀ ਚੋਰੀ ਨਹੀਂ ਹੋਣ ਦੇਵਾਂਗੇ। ਜਿਹੜਾ ਕੋਈ ਜਾਇਜ਼ ਹੈ ਉਹ ਆਵੇ, ਮੇਰਾ ਦਫ਼ਤਰ ਚੌਵੀ 'ਤੇ ਮੈਂ ਬੁਲਾ ਵੀ ਰਿਹਾ ਉਹਨਾਂ ਨੂੰ, ਮੇਰਾ ਅਸੀਂ ਚੌਵੀ ਘੰਟੇ ਉਹਨਾਂ ਦੇ ਨਾਲ ਖੜ੍ਹੇ ਹਾਂ। ਅਗਰ ਉਹ ਲੀਗਲ ਸਾਈਟ 'ਤੇ ਕੰਮ ਕਰਦੇ ਅਤੇ ਉਹਨਾਂ ਨੂੰ ਕੋਈ ਵੀ ਤੰਗ ਪਰੇਸ਼ਾਨ ਕਰਦਾ ਕੋਈ, ਮੈਨੂੰ ਦੱਸਣ ਆ ਕੇ, ਮੈਂ ਉਹਨਾਂ ਦੇ ਨਾਲ ਖੜ੍ਹਾ। ਪਰ ਇਹ ਕਹਿਣਾ ਕਿ ਹਾਂ ਇਲੀਗਲ ਮਾਈਨਿੰਗ ਦੀ ਆੜ ਤੁਸੀਂ ਸਾਡੀ ਧ ਧਰਤੀ ਨੂੰ ਖਰਾਬ ਕਰ ਦਿਓ, ਸਾਡੇ ਪਾਣੀ ਖਤਮ ਹੋ ਜਾਣ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਤੇ ਜਿਹੜੇ ਲੀਗਲ ਕ੍ਰਸ਼ਰਸ ਉਹਨਾਂ ਨੂੰ ਕਿਹਾ ਤੁਸੀਂ ਆਪਣੇ ਕੈਮਰੇ ਲਾਓ ਤਿੰਨ ਸੌ ਸੱਠ ਡਿਗਰੀ, ਤੁਸੀਂ ਜੇ ਆਪਣਾ ਇਮਾਨਦਾਰੀ ਨਾਲ ਕੰਮ ਕਰਨਾ ਤੁਹਾਨੂੰ ਕੌਣ ਰੋਕਦਾ? ਨਾਲੇ ਜੇ ਤੁਹਾਨੂੰ ਕੋਈ ਵੀ ਤੰਗ ਕਰੂਗਾ ਤਾਂ ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਖੜ੍ਹਾ। ਇਹ ਕਰ ਰਹੇ। ਇਸ ਤੋਂ ਇਲਾਵਾ ਅਗਮਪੁਰ ਬ੍ਰਿਜ, ਜਿਹੜਾ ਸਭ ਤੋਂ ਵੱਧ ਇਲੀਗਲ ਮਾਈਨਿੰਗ ਜਿੱਥੇ ਆਸ-ਪਾਸ ਹੁੰਦੀ ਹੈ, ਤੁਸੀਂ ਵੀ ਬਾਰ-ਬਾਰ ਰਿਪੋਰਟ ਕਰਦੇ ਹੋ, ਉਸ ਨੂੰ ਟੋਟਲੀ ਸੀਲ ਕਰਨ ਜਾ ਰਹੇ ਹਾਂ। ਉੱਥੇ ਪ੍ਰੋਪਰ ਵਾਇਰਿੰਗ, ਪ੍ਰੋਪਰ ਇਹ ਪਿੱਲਰ ਲਾ ਕੇ, ਤਾਂ ਕਿ ਕੋਈ ਵੀ ਉੱਥੇ ਜਿਹੜਾ ਹੈ ਕੋਈ ਆਟੋਮੋਬਾਈਲ ਐਂਟਰੀ ਨਾ ਕਰ ਸਕੇ। ਇਸ ਤੋਂ ਇਲਾਵਾ ਇਹਦੇ ਵਿੱਚ ਇਹ ਵੀ ਕੀਤਾ ਹੈ ਕਿ ਜਿੱਥੇ ਜਿੱਥੇ ਵੀ ਇਲੀਗਲ ਮਾਈਨਿੰਗ ਦੀ ਸਾਈਟਸ ਹੈ, ਉੱਥੇ ਉੱਥੇ ਜਿੱਥੋਂ ਉਹਨਾਂ ਦੇ ਰਸਤੇ ਬਾਹਰ ਆਉਂਦੇ ਆ, ਉੱਥੇ high night vision H D cameras ਜਿਹੜੇ ਚੌਵੀ ਘੰਟੇ ਲੱਗਣ, ਤਾਂ ਕਿ ਜਿੱਥੇ ਵੀ ਉਹਦੇ ਨਾਲ ਠੱਲ੍ਹ ਪੈ ਸਕੇ। ਇਸ ਤੋਂ ਇਲਾਵਾ ਮੈਂ ਵੀ ਕਰ ਰਿਹਾ ਕੋਸ਼ਿਸ਼ ਕਿ ਜਿਹੜੇ ਇੱਕ ਦੋ ਪਿੰਡ ਹੈ ਜਿੱਥੇ ਜਿਹੜੇ ਸਭ ਤੋਂ ਵੱਧ ਸੈਂਸਟਿਵ ਨੇ, ਜਿਵੇਂ ਨਾਨਗਰਾਂ, ਉਹਨਾਂ ਨੂੰ ਅਸੀਂ ਪੰਚਾਇਤ ਨੂੰ ਪੈਸਾ ਦੇ ਰਹੇ ਹਾਂ ਅਤੇ ਪੰਚਾਇਤ ਨੂੰ ਡਰੋਨ ਦੇ ਦਾਂਗੇ, ਤਾਂ ਕਿ ਉਹ ਆਪਣਾ ਪੰਚਾਇਤ ਡਰੋਨ ਯੂਜ਼ ਕਰੇ। ਜੇ ਰਾਤ ਨੂੰ, ਕਿਉਂਕਿ ਸਾਰਾ ਕੰਮ ਅੱਧੀ ਰਾਤੀ ਹੁੰਦਾ, ਬਾਰਾਂ, ਦੋ, ਤਿੰਨ ਵਜੇ ਦੋ ਘੰਟੇ ਲਾਏ ਤੇ, ਤਾਂ ਕਿ ਰਾਤ ਨੂੰ ਵੀ ਉਹਨਾਂ ਨੂੰ ਡਰ ਹੋਵੇ ਅਤੇ ਜਿੱਥੇ ਆ ਗਿਆ ਅਤੇ ਕਿਸੇ ਨਾਲ ਕੋਈ ਲਿਹਾਜ਼ ਨਹੀਂ, ਕਿਸੇ ਨਾਲ ਕੋਈ ਵੀ ਲਿਹਾਜ਼ ਨਹੀਂ। ਪਿਛਲੇ ਸਮੇਂ ਦੇ ਵਿੱਚ ਕਹਿੰਦੇ ਕਹਾਉਂਦੇ ਪਰਚੇ ਕੀਤੇ, ਕੱਲ੍ਹ ਵੀ ਕਾਰਵਾਈ ਹੋਈ ਹੈ ਅਤੇ ਜਿੱਥੇ ਜਿੱਥੇ ਵੀ ਰਿਪੋਰਟ ਹੋ ਰਿਹਾ। ਸੈਕਿੰਡ, ਇੱਕ ਹੋਰ ਗੱਲ ਮੈਂ ਆਪ ਜੀ ਨੂੰ ਕਹਿ ਦਵਾਂ, ਜਿਹਦੀ ਜ਼ਮੀਨ ਹੈ ਉਹਦੇ ਉੱਤੇ ਵੀ ਕਾਰਵਾਈ ਹੋਊਗੀ। ਤਾਂ ਇਹ ਨਹੀਂ ਕਿ ਤੁਸੀਂ ਲੋਕਲ ਕਿਸਾਨ ਹੋ, ਆਪਣੀ ਜ਼ਮੀਨ ਕਿਸੇ ਨੂੰ ਦੇ ਦਿੱਤੀ, ਉਹਦੇ ਉੱਤੇ ਵੀ ਕਾਰਵਾਈ ਹੋਊਗੀ। ਇਕੱਲਾ ਜਿਹੜਾ ਇਲੀਗਲ ਮਾਈਨਿੰਗ ਕਰਦਾ ਉਹਦੇ 'ਤੇ ਤਾਂ ਹੋਊਗੀ ਹੋਊਗੀ, ਪਲੱਸ ਜਿਹਦੀ ਜ਼ਮੀਨ ਹੈ ਤਾਂ ਕਿ ਜਿਹੜਾ ਹੈ ਉਹਦੇ 'ਤੇ ਵੀ ਕਾਰਵਾਈ ਹੋਊਗੀ। ਜਿਸ ਕਰਕੇ ਬੇਨਤੀ, ਆਪਣਾ ਨੁਕਸਾਨ ਨਾ ਕਰਾਇਓ ਹਲਕੀ ਲਾਲਚ 'ਚ ਆ ਕੇ ਕਿ ਮੇਰੇ ਜੀ ਸਾਲ ਦੋ ਸਾਲ ਲਈ ਕਿਸੇ ਨੇ ਠੇਕੇ 'ਤੇ ਲੈ ਲਈ ਅਤੇ ਮੇਰੀ ਜ਼ਮੀਨ, ਤੁਹਾਨੂੰ ਉਹਦੇ ਜਿਹੜੀ ਰਿਕਵਰੀ ਹੈ, ਜਿੰਨਾ ਮਾਲ ਉੱਥੇ ਰਿਕਵਰ ਹੋਊਗਾ ਬਰਾਬਰ ਤੁਹਾਨੂੰ ਵੀ ਪੈਣਾ, ਤਾਂ ਤੁਹਾਨੂੰ ਕਿਤੇ ਲੈਣੇ ਅਤੇ ਦੇਣੇ ਨਾ ਪੈ ਜਾਣ। ਇਸ ਦੇ ਉੱਤੇ ਅਸੀਂ ਬਿਲਕੁਲ ਵੀ ਜਿਹੜਾ ਟੋਲਰੇਟ ਨਹੀਂ ਕਰਾਂਗੇ। ਇਹ ਇੱਕ ਡਿਸਾਈਸਿਵ ਸਟੈਪ ਹੈ। ਮੈਂ ਆਪ ਜੀ ਨੂੰ ਕੱਲ੍ਹ ਵੀ ਆਪ ਜੀ ਨੇ ਸੁਣਿਆ ਹੋਣਾ, ਇਹ ਕੋਈ ਇਕੱਲੀ ਪੰਜਾਬ ਸਰਕਾਰ ਦੀ ਲੜਾਈ ਨਹੀਂ ਹੈ ਜਾਂ ਆਪਾਂ ਆਖੀਏ ਮੁੱਖ ਮੰਤਰੀ ਸਾਹਿਬ ਦੀ ਜਾਂ ਮੇਰੀ, ਇਹ ਕੋਈ ਕਿਸੇ ਨਾਲ ਇਹ ਲੜਾਈ ਨਹੀਂ, ਇਹ ਹਰ ਇੱਕ ਪੰਜਾਬੀ ਦੀ ਲੜਾਈ ਹੈ। ਅੱਜ ਮੈਨੂੰ ਬੜੀ ਖੁਸ਼ੀ ਹੋਈ, ਅੱਜ ਮੈਨੂੰ ਦੋ ਤਿੰਨ ਲੋਕਲ ਸਾਡੇ ਮੀਡੀਆ ਦੇ ਸਾਥੀਆਂ ਦਾ ਫੋਨ ਆਇਆ, ਉਹਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਾਨੂੰ ਇਸ ਇਸ ਜਗ੍ਹਾ ਤੋਂ। ਤਾਂ ਇੱਕ ਇਹ ਸਾਂਝੀ ਮੁਹਿੰਮ ਹੈ ਜਿਹਦੇ ਵਿੱਚ ਹਰ ਇੱਕ ਨੂੰ ਯੋਗਦਾਨ ਪਾਉਣਾ ਪੈਣਾ। ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ, ਪਰ ਸਾਨੂੰ ਸਾਰਿਆਂ ਨੂੰ ਵੀ ਬਤੌਰ ਐਮ ਐਲ ਏ ਮੇਰੀ ਜ਼ਿੰਮੇਵਾਰੀ ਹੈ ਮੈਂ ਲੋਕਾਂ ਨੂੰ ਜਾ ਕੇ ਅਵੇਅਰ ਕਰਾਂ। ਆਪ ਜੀ ਦੇ ਕੋਲ ਬਹੁਤ ਵੱਡੀ ਤਾਕਤ ਹੈ ਪ੍ਰੈਸ ਦੀ, ਤੁਹਾਡੀ ਡਿਊਟੀ ਹੈ ਕਿ ਤੁਸੀਂ ਪ੍ਰੈਸ ਦੇ ਨਾਲ ਜਿਹੜਾ ਹੈ ਅਤੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਇੰਪਰੂਵਮੈਂਟਸ ਕਰ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਇਨ ਨੈਕਸਟ ਟੂ ਥ੍ਰੀ ਡੇਜ਼, ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਹਲਕਾ ਸ਼੍ਰੀ ਅਨੰਦਪੁਰ ਸਾਹਿਬ 'ਚ ਵੱਡੀ ਕਾਰਵਾਈ ਜਿਹੜੇ ਨਸ਼ਾ ਤਸਕਰ ਹੈ ਉਹਨਾਂ 'ਤੇ ਹੋਣ ਜਾ ਰਹੀ ਹੈ। ਇਹਦੇ ਵਿੱਚ ਕਿਸੇ ਨਾਲ ਕੋਈ ਲਿਹਾ ਲਿਹਾਜ਼ ਨਹੀਂ। ਅਤੇ ਦੂਜੀ ਜ਼ਿੰਮੇਵਾਰੀ ਇਹਦੇ 'ਚ ਇਹ ਵੀ ਹੈ ਕਿ ਜਿਹੜੇ ਸਾਡੇ ਬੱਚੇ ਇਸ ਵਕਤ ਇਸ ਦਲਦਲ 'ਚ ਫਸੇ ਹੋਏ ਨੇ, ਆਪਾਂ ਉਹਨਾਂ ਨੂੰ ਵੀ ਠੀਕ ਕਰਨਾ ਹੈ, ਨਵਿਆਂ ਨੂੰ ਰੋਕਣਾ, ਨਸ਼ਾ ਤਸਕਰਾਂ ਨੂੰ ਭਜਾਉਣਾ, ਉਹਨਾਂ ਦਾ ਜਿਹੜਾ ਹੈ ਜੋ ਵੀ ਉਹਨੇ ਕਮਾਇਆ ਉਹ ਖਤਮ ਕਰਨਾ, ਤਾਂ ਕਿ ਇੱਕ ਮਿਸਾਲ ਬਣੇ ਸਮਾਜ ਲਈ। ਪਰ ਜਿਹੜੇ ਸਾਡੇ ਬੱਚੇ ਇਸ ਵਕਤ ਦਲਦਲ 'ਚ ਹੈ, ਅਸੀਂ ਉਹਨਾਂ ਨੂੰ ਵੀ ਬੈਕ ਸਟਰੀਮ 'ਚ ਲੈ ਕੇ ਆਉਣਾ, ਉਹਨਾਂ ਨੂੰ ਵੀ ਲੈ- ਤਾਂ ਉਹਦੇ ਲਈ ਕਮਿਊਨਿਟੀ ਪਾਰਟੀਸਪੇਸ਼ਨ, ਸਾਡੇ ਪਿੰਡਾਂ ਦੇ ਵਿੱਚ ਸਭ ਨੂੰ ਮਿਲ ਕੇ ਉਹਨਾਂ ਨੂੰ ਸਮਝਾਉਣਾ ਪੈਣਾ, ਉਹਨਾਂ ਦੇ ਘਰਦਿਆਂ ਨੂੰ ਕਿ ਆਓ ਆਪਾਂ ਇਹਨੂੰ ਡੀ ਐਡਿਕਸ਼ਨ ਸੈਂਟਰਸ, ਅਤੇ ਡੀ ਐਡਿਕਸ਼ਨ ਸੈਂਟਰਸ 'ਤੇ ਵੀ ਸਰਕਾਰ ਮਿਹਨਤ ਕਰ ਰਹੀ ਹੈ। ਤਾਂ ਜਿਹੜੀ ਇਹ ਮੁਹਿੰਮ ਹੈ ਪੁਲਿਸ ਪ੍ਰਸ਼ਾਸਨ ਇੱਕ ਹਿੱਸਾ ਹੈ, ਪਰ ਇਸ ਦੇ ਨਾਲ ਨਾਲ ਸਰਕਾਰ ਡੀ ਐਡਿਕਸ਼ਨ ਸੈਂਟਰਸ ਦੇ ਉੱਤੇ ਅਤੇ ਕਿਵੇਂ ਉਹਨਾਂ ਬੱਚਿਆਂ ਨੂੰ ਵਾਪਸ ਲੈ ਕੇ ਆ ਸਕੇ, ਲੋੜ ਪੈਣ ਦੇ ਉੱਤੇ ਹੋਰ ਵੀ ਅਸੀਂ ਨਵੇਂ ਡੀ ਐਡਿਕਸ਼ਨ ਸੈਂਟਰਸ ਜਾਂ ਟੈਂਪਰੇਰੀ ਡੀ ਐਡਿਕਸ਼ਨ ਸੈਂਟਰਸ 'ਤੇ ਵੀ ਕੰਮ ਕਰ ਰਹੇ ਹਾਂ, ਹਸਪਤਾਲਾਂ 'ਚ ਬਣਾ ਦਾਂਗੇ। ਪਰ ਸਾਡੀ ਕੋਸ਼ਿਸ਼ ਇਹ ਹੈ ਕਿ ਆਪਾਂ ਇਸ ਲੜਾਈ ਨੂੰ, ਜਿਹੜੀ ਆਪਾਂ ਇਹ ਜੰਗ ਦਾ ਐਲਾਨ ਕੀਤਾ, ਇਹਨੂੰ ਇਹਨੂੰ ਇੱਕ ਤਰਫਾ ਲੈ ਕੇ ਜਾਣਾ ਅਤੇ ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਹਾਲਤ ਜਿਹੜੀ ਹੈ ਇਹਦੇ 'ਚ ਆਪਾਂ ਫਤਿਹ ਹਾਸਲ ਕਰਨੀ ਹੈ।
ਸਰ, ਤੁਸੀਂ ਐਲਾਨ
ਇਹਦੇ ਨਾਲ ਅਗਰ ਮਾਈਨਿੰਗ ਦੀ।
ਉਹਦੇ ਵਿੱਚ ਪਹਿਲਾਂ ਹੀ ਆਲਰੇਡੀ ਜਿਹੜਾ ਉਹ ਟੈਂਡਰ ਉਹਦੇ 'ਚ ਪ੍ਰੋਟੈਕਸ਼ਨ ਵਰਕ ਦਾ ਹੈ, ਤਾਂ ਕਿ ਅੱਗੇ ਤੋਂ ਕਦੀ ਇਹਨਾਂ ਦਾ ਜਿਹੜਾ ਹੈ ਨੁਕਸਾਨ ਨਾ ਹੋ ਸਕੇ, ਪਬਲਿਕ ਰਿਸੋਰਸ ਦਾ ਨੁਕਸਾਨ ਜਿਹੜਾ ਹੈ ਉਹ ਹੋ ਨਾ ਸਕੇ। ਪਲੱਸ ਮੈਂ ਇਹ ਵੀ ਤੁਹਾਨੂੰ ਦੱਸ ਦੇਵਾਂ ਜੀ, ਪਿੱਛੇ ਜਿਹੇ ਆਪ ਜੀ ਨੇ ਦੇਖਿਆ ਵੀ ਹੋਊਗਾ, ਜਿਹੜਾ ਸਾਡਾ ਲੰਬੇ ਪ੍ਰਯਾਸਾਂ ਤੋਂ ਬਾਅਦ ਅਸੀਂ ਜਿਹੜਾ ਕੀਰਤਪੁਰ ਸਾਹਿਬ ਤੋਂ ਲੈ ਕੇ ਜਿਹੜਾ ਸਾਡਾ ਨੰਗਲ ਦਾ ਜਿਹੜਾ ਹਿਮਾਚਲ ਬਾਰਡਰ ਹੈ, ਕਲਸੇੜੇ ਤੱਕ, ਮਹਿਤਪੁਰ ਤੱਕ, ਉੱਥੇ ਤੱਕ ਜਿਹੜਾ ਫੋਰ ਲੇਨਿੰਗ ਦਾ ਕੰਮ ਹੈ, ਕਿਉਂਕਿ ਤੁਸੀਂ ਦੇਖਦੇ ਹੋ ਕਿ ਖਾਸ ਕਰਕੇ ਗੰਗੂਵਾਲ ਤੋਂ ਲੈ ਕੇ ਨੰਗਲ ਤੱਕ ਇੱਕ ਕਿਲਰ ਰੋਡ ਬਣ ਚੁੱਕਿਆ। ਰੋਜ਼ ਜਿਹੜੇ ਆ ਹਾਦਸੇ ਹੋ ਰਹੇ, ਕੀਮਤੀ ਜਾਨਾਂ ਜਾ ਰਹੀਆਂ। ਦੋ ਹਜ਼ਾਰ ਬਾਈ ਤੋਂ ਲਗਾਤਾਰ ਕੋਰਸਪੋਂਡੈਂਸ ਕਰਨ ਤੋਂ ਬਾਅਦ, ਉਹਨਾਂ ਨੂੰ ਵਿਜ਼ਿਟਸ ਕਰਾਉਣ ਤੋਂ ਬਾਅਦ, ਹੁਣ ਜਿਹੜੀ Ministry of Road and Transport ਹੈ ਉਹ ਇਹ ਐਗਰੀ ਕਰ ਗਈ ਹੈ, ਇਹਦੀ ਫੋਰ ਲੇਨਿੰਗ ਜਿਹੜੀ ਅਪਰੂਵ ਹੋ ਗਈ ਹੈ। ਉਸ ਦੇ ਵਿੱਚ ਇੱਕ ਹੋਰ ਜਿਹੜਾ ਵੱਡਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਯਾਨੀ ਸਾਲ ਦੋ ਸਾਲ ਤੱਕ ਜਿਹੜੀ ਵੱਡੀ ਸਹੂਲਤ ਆਪਾਂ ਨੂੰ ਹੋਲੇ ਮਹੱਲੇ 'ਤੇ ਮਿਲੂਗੀ ਕਿ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬਾਈਪਾਸ ਵੀ ਪਾਸ ਹੋਵੇ, ਤਾਂ ਉਸ ਦੇ ਨਾਲ ਜਿਹੜਾ ਸਾਡਾ ਹੋਲੇ ਮਹੱਲੇ ਅਤੇ ਆਸ-ਪਾਸ ਦੀ ਜਿਹੜੀ ਹੋਲਿਸਟਿਕ ਡਿਵੈਲਪਮੈਂਟ ਹੈ ਉਸ ਨੂੰ ਇੱਕ ਬਹੁਤ ਵੱਡਾ ਐਜ ਮਿਲੂਗਾ। ਉਹਦਾ ਵੀ ਕੰਮ ਹੈ ਜਿਹੜਾ ਉਹ ਅਗਲੇ ਤਿੰਨ ਚਾਰ ਮਹੀਨੇ ਦੇ ਵਿੱਚ ਸ਼ੁਰੂ ਹੋ ਜਾਊਗਾ। ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਹੋਰ ਨਵੇਂ ਬ੍ਰਿਜਿਸ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲ ਬਣੇ ਨੇ ਉਹ ਸੰਤਾਂ ਨੇ ਬਣਾਏ ਨੇ। ਤਾਂ ਹੁਣ ਪਹਿਲੀ ਵਾਰੀ ਹੋਊਗਾ ਕਿ ਸਰਕਾਰ, ਮੁਲਕ ਆਜ਼ਾਦ ਹੋਣ ਤੋਂ ਬਾਅਦ ਕਿ ਸਰਕਾਰ ਇਸ ਇਲਾਕੇ ਦੇ ਵਿੱਚ ਪੁਲ ਬਣਾਉਣ ਜਾ ਰਹੀ ਹੈ, ਕਿਸ਼ਤੀਆਂ ਜਿਹੜੀਆਂ ਉਸ ਦਾ ਇਸਤੇਮਾਲ ਬੰਦ ਹੋ ਜਾਊਗਾ ਅਤੇ ਨਵੇਂ ਜਿਹੜੇ ਨਵੇਂ ਰਸਤੇ, ਨਵੇਂ ਆਵਾਜਾਈ ਤੁਹਾਨੂੰ ਸਭ ਨੂੰ ਵੀ ਤੁਸੀਂ ਹੋਵੋਗੇ। ਜਿਵੇਂ ਹੁਣ ਖੇੜਾ ਕਲਮੋਟ ਹੈ, ਸਾਡੇ ਇਲਾਕੇ ਦਾ ਪਿੰਡ ਹੈ, ਜੇ ਆਪਾਂ ਜਾਣਾ ਹੋਵੇ ਪੰਤਾਲੀ ਮਿੰਟ ਲੱਗਦੇ ਆ, ਜਾਂ ਵਾਇਆ ਹਿਮਾਚਲ ਜਾਣਾ ਪੈਣਾ ਜਾਂ ਵਾਇਆ ਤੁਹਾਨੂੰ ਨੂਰਪੁਰ ਬੇਦੀ ਜਾਣਾ ਜਾਣਾ। ਹੁਣ ਜਿਹੜੀ ਨਵਾਂ ਆਵਾਜਾਈ ਦੇ ਨਾਲ ਹੈ, ਇੱਕ ਤਾਂ ਡਿਸਟੈਂਸ ਬਹੁਤ ਘੱਟ ਜਾਊਗਾ। ਤੁਸੀਂ ਜਿੱਥੇ ਆਪਾਂ ਬੈਠੇ ਹਾਂ ਅਨੰਦਪੁਰ ਸਾਹਿਬ ਤਹਿਸੀਲ ਤੋਂ ਪੰਦਰਾਂ ਮਿੰਟ ਦੇ ਵਿੱਚ ਤੁਸੀਂ ਜਿਹੜਾ ਹੈ ਪੰਦਰਾਂ ਤੋਂ ਵੀਹ ਮਿੰਟਾਂ 'ਚ ਖੇੜਾ ਕਲਮੋਟ ਪਹੁੰਚ ਜਾਓਗੇ, ਜਿਹੜਾ ਤੁਹਾਡਾ ਬਿੱਲ। ਇਹਦੇ ਨਾਲ ਇੱਥੇ ਲੋਕਲ ਜਿਹੜੀ ਇੰਡਸਟਰੀ ਹੈ ਉਸ ਨੂੰ ਵੀ ਵਾਧਾ ਮਿਲੇਗਾ। ਧੰਨਵਾਦ।
ਵਪਾਰ ਨੂੰ ਐਵੇਂ ਬਣਾਤਾ ਗਿਆ ਵੀ ਇਲੀਗਲ ਕੰਮ ਹੈ ਜਿਹੜੇ।
ਮੈਂ ਚਾਨਾ ਸਾਹਿਬ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਨਾ, ਦੇਖੋ ਮੇਰੇ ਕੋਲ ਮਹਿਕਮਾ ਰਿਹਾ, ਉਹਨਾਂ ਨੂੰ ਵੀ ਪਤਾ ਅਤੇ ਅਸੀਂ ਜਿੱਥੇ ਗੱਲ ਹੈ ਵਪਾਰ ਦੀ, ਜਿੱਥੇ ਗੱਲ ਹੈ ਇੰਡਸਟਰੀ ਦੀ, ਦੇਖੋ ਇਹ ਵਾਕਈ it's a fact, ਇਹ ਸਹੀ ਗੱਲ ਹੈ ਕਿ ਸਾਡੇ ਇਲਾਕੇ ਦੇ ਵਿੱਚ ਹੋਰ ਕੋਈ ਇੰਡਸਟਰੀ ਨਹੀਂ ਹੈ, ਸਾਡੇ ਇਲਾਕੇ ਦੇ ਵਿੱਚ ਕ੍ਰਸ਼ਰ ਇੰਡਸਟਰੀ ਹੀ ਹੈ। ਪਰ ਜਿੱਥੇ ਉਹ ਮਰਿਆਦਾ 'ਚ ਰਹਿ ਕੇ, ਜਿੱਥੇ ਉਹ ਇਮਾਨਦਾਰੀ ਨਾਲ ਕੰਮ ਕਰ ਰਹੇ, ਮੈਂ ਤੁਹਾਨੂੰ ਕਿਹਾ ਕਿ we are with, government is with them. ਉਹਨਾਂ ਨੂੰ ਕੋਈ ਵੀ ਕੋਈ ਬਲੈਕਮੇਲਰ ਪਰੇਸ਼ਾਨ ਕਰਦਾ, ਕੋਈ ਹੋਰ ਕੋਈ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ, ਅਸੀਂ ਨਾਲ ਖੜ੍ਹੇ ਹਾਂ। ਪਰ illegal mining is a different thing. ਉਹ ਇਲੀਗਲ ਮਾਈਨਿੰਗ ਦੇ ਵਿੱਚ ਕਿਸੇ ਨਾਲ ਕੋਈ ਰਹਿਮ ਨਹੀਂ।
ਇੱਕ ਤੁਸੀਂ ਐਲਗਰਾਂ ਪੁਲ ਦਾ ਜਿਹੜਾ।
ਸਾਈਟਸ ਹੈ, ਜਿਹੜੀ ਸਰਕਾਰ ਵੱਲੋਂ ਟੈਂਡਰ ਪਾ ਕੇ ਕੱਢੀਆਂ ਜਾਂਦੀਆਂ, ਉੱਥੇ ਵੀ ਕੈਮਰਾ ਮੂਵਮੈਂਟਸ, ਤਾਂ ਕਿ ਕਿੰਨਾ ਮਾਲ ਨਿਕਲ ਰਿਹਾ, ਅਤੇ ਇਹ ਇਨਸ਼ੋਰ ਕਰਨ ਲਈ ਅਸੀਂ ਆਈ I T Ropar the duty ਲਗਵਾ ਰਹੇ ਹਾਂ ਕਿ ਜਿੱਥੋਂ ਜਿੰਨਾ ਉਹਨਾਂ ਦਾ ਆਥੋਰਾਈਜ਼ਡ ਏਰੀਆ ਹੈ ਉਸ ਤੋਂ ਕ੍ਰੋਸ ਨਾ ਕਰਨ, ਜੋ ਹਮੇਸ਼ਾ ਉਹ ਕਰਦੇ ਆ। ਉਸ ਨੂੰ ਇਹ ਜੋ ਜਿੰਨਾ ਟੈਕਨੋਲੋਜੀ ਦਾ ਯੂਜ਼ ਲੈ ਕੇ ਜਿੰਨਾ ਆਪਾਂ ਕੋ- ਇਹਦਾ ਕਰ ਸਕਦੇ ਹਾਂ, ਠੱਲ੍ਹ ਪਾਉਣ ਦੀ ਕੋਸ਼ਿਸ਼ ਹੈ, ਤਾਂ ਕਿ ਕਿਸੇ ਵੀ ਇੰਟਰਫੇਰੈਂਸ, ਜਦੋਂ ਕੈਮਰਾ ਆ ਗਿਆ, ਰਿਕਾਰਡਿੰਗ ਆ ਗਈ, ਤਾਰਾਂ ਲੱਗ ਗਈਆਂ, ਡਰੋਨ ਆ ਗਈਆਂ, ਤਾਂ ਕਿ ਜਿਹੜੀ ਹਿਊਮਨ ਇੰਟਰਫੇਰੈਂਸ ਹੈ ਉਹ ਘੱਟ ਸਕੇ ਅਤੇ ਟੈਕਨੋਲੋਜੀ ਜਿਹੜਾ ਉਹ ਲਵੇ ਜੀ।
ਕ੍ਰਸ਼ਰ ਇੰਡਸਟਰੀ ਨਾਲ।